ਆਏ ਦਿਨ ਹੀ ਲੁੱਟਾਂ ਖੋਹਾਂ, ਚੋਰੀ ਦੀਆਂ ਖਬਰਾਂ ਸੁਰਖੀਆਂ ਵਿੱਚ ਅਕਸਰ ਹੀ ਤੁਸੀਂ ਦੇਖਦੇ ਹੋ ਬਣੀਆਂ ਰਹਿੰਦੀਆਂ ਹਨ। ਬੇਸ਼ੱਕ ਪੁਲਿਸ ਵੱਲੋਂ ਇਹਨਾਂ ਚੋਰਾਂ ਨੂੰ ਕਾਬੂ ਵੀ ਕੀਤਾ ਜਾਂਦਾ ਹੈ ਤੇ ਬਰਾਮਦੀ ਵੀ ਕੀਤੀ ਜਾਂਦੀ ਹੈ, ਪਰ ਇਸ ਤੇ ਕਾਬੂ ਫਿਰ ਵੀ ਨਹੀਂ ਪੈ ਰਿਹਾ। ਆਏ ਦਿਨ ਚੋਰੀਆਂ ਤੇ ਲੁੱਟਾਂ ਖੋਹਾਂ ਹੋ ਰਹੀਆਂ ਹਨ। ਫਿਲਹਾਲ ਫਿਲੌਰ ਪੁਲਿਸ ਨੇ ਲੋਕਾਂ ਤੋਂ ਲੁੱਟੇ ਗਏ ਨੌ ਲੁਟੇਰਿਆਂ ਦੇ ਕੋਲੋਂ ਸਤਾਰਾਂ ਮੋਟਰਸਾਈਕਲ, ਤੀਹ ਮੋਬਾਇਲ ਫੋਨ ਤੇ ਲੁੱਟਾਂ ਖੋਹਾਂ ਵਿੱਚ ਜੋ ਲੁਟੇਰੇ ਲੋਕਾਂ ਨੂੰ ਡਰਾ ਧਮਕਾ ਕੇ ਸੱਤ ਦਾਤਰ ਉਹਨਾਂ ਦੇ ਕੋਲੋਂ ਬਰਾਮਦ ਕੀਤੇ ਗਏ ਹਨ। ਜਾਣਕਾਰੀ ਦਿੰਦੇ ਹੋਏ ਪੁਲਿਸ ਕਪਤਾਨ ਸਰਵਨਜੀਤ ਸਿੰਘ ਪੀਪੀਐਸ ਨੇ ਦੱਸਿਆ ਕਿ ਇਹ ਲੁਟੇਰੇ ਪਿੰਡ ਸੰਗੋਵਾਲ ਤੇ ਭੁੱਲਰ, ਥਾਣਾ ਬਿਲਗਾ ਇਹ ਇਹ ਲੁਟੇਰੇ ਪਿੰਡ ਸੰਗੋਵਾਲ ਤੇ ਭੁੱਲਰ, ਥਾਣਾ ਬਿਲਗਾ, ਜ਼ਿਲ੍ਹਾ ਜਲੰਧਰ ਤੇ ਮਾਤਾ ਕਲਸੀ ਨਗਰ ਫਿਲੌਰ ਨਾਲ ਸੰਬੰਧਿਤ ਇਹ ਲੁਟੇਰੇ ਹਨ। ਪੁਲਿਸ ਵੱਲੋਂ ਇਹਨਾਂ ਲੁਟੇਰਿਆਂ ਦਾ ਪੰਜ ਦਿਨ ਦਾ ਰਿਮਾਂਡ ਲਿਆ ਗਿਆ ਹੈ, ਤਾਂ ਜੋ ਇਹਨਾਂ ਦੇ ਕੋਲੋਂ ਹੋਰ ਪੁੱਛਗਿੱਛ ਕੀਤੀ ਜਾਵੇ ਕਿ ਇਹਨਾਂ ਨੇ ਕਿਹੜੀਆਂ ਥਾਵਾਂ ਤੇ ਹੋਰ ਲੁੱਟਾਂ ਖੋਹਾਂ ਕੀਤੀਆਂ ਹਨ, ਕਿੱਥੇ ਚੋਰੀਆਂ ਕੀਤੀਆਂ ਹਨ, ਤਾਂ ਜੋ ਪੁਲਿਸ ਇਹਨਾਂ ਦੇ ਕੋਲੋਂ ਹੋਰ ਪੁੱਛਗਿੱਛ ਸਖਤੀ ਨਾਲ ਕਰ ਸਕੇ ਤੇ ਪਤਾ ਲੱਗ ਸਕੇ ਕਿ ਇਹਨਾਂ ਨੇ ਹੋਰ ਕਿਹਨਾਂ ਕਿਹਨਾਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਸਾਡੀ ਇੱਕ ਬੇਨਤੀ ਹੈ ਕਿ Nawanshahr Doaba YouTube channel ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਔਰ ਵੀਡੀਓ ਦੇਖਦੇ ਸਾਰ ਹੀ ਸਬਸਕ੍ਰਾਈਬ ਕਰੋ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਤੁਹਾਡੇ ਤੱਕ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਪਹੁੰਚਦੀ ਰਹੇ। ਇਹ ਲੁਟੇਰੇ ਇੰਨੇ ਬੇਖੌਫ ਹੋ ਗਏ ਨੇ ਕਿ ਦਿਨ ਦਿਹਾੜੇ ਹੀ ਲੁੱਟਾਂ ਖੋਹਾਂ ਕਰਦੇ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।
ਮਾਣਯੋਗ ਡੀਜੀਪੀ ਪੰਜਾਬ ਤੇ ਐਸਐਸਪੀ ਦਿਹਾਤੀ ਸ਼੍ਰੀ ਅੰਕੁਰ ਗੁਪਤਾ ਜੀ, ਉਹਨਾਂ ਦੀ ਦਿਸ਼ਾ ਨਿਰਦੇਸ਼ ਤੇ ਜੋ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਸੀਗੀ, ਉਸੇ ਹੀ ਲੜੀ ਦੇ ਵਿੱਚ ਇੱਕ ਥਾਣਾ ਫਿਲੌਰ ਦੀ ਪੁਲਿਸ ਨੂੰ ਐਸਐਚਓ ਨੀਰਜ ਕੁਮਾਰ ਜਿਹੜੇ ਲੀਡ ਕਰ ਰਹੇ ਸੀ, ਇਹਨਾਂ ਦੀ ਟੀਮ ਨੇ ਇੱਕ ਬਹੁਤ ਹੀ ਵਧੀਆ ਸਫਲਤਾ ਪ੍ਰਾਪਤ ਕਰਦੇ ਹੋਏ ਇੱਕ ਜਿਹੜਾ ਲੁੱਟਾਂ ਖੋਹਾਂ ਕਰਨ ਵਾਲਾ ਗੈਂਗ ਸੀਗਾ, ਇਹਦੇ ਜਿਹੜੇ ਕਰੀਬ ਨੌਂ ਮੈਂਬਰ ਜਿਹੜੇ ਅਰੈਸਟ ਕੀਤੇ ਆ ਤੇ ਇਸ ਦੇ ਵਿੱਚ ਸਤਾਰਾਂ ਦੇ ਕਰੀਬ ਮੋਟਰਸਾਈਕਲ ਅਤੇ ਇਹ ਜਿਹੜੇ ਇਹਦੇ ਵਿੱਚ ਮੋਬਾਈਲ, ਤੀਹ ਦੇ ਕਰੀਬ ਮੋਬਾਈਲ ਤੇ ਸੱਤ ਦਾਤਰ ਜਿਹੜੇ ਇਹ ਲੁੱਟਾਂ ਖੋਹਾਂ ਕਰਨ ਦੇ ਵਿੱਚ, ਵਾਰਦਾਤਾਂ ਕਰਨ ਦੇ ਵਿੱਚ ਯੂਜ਼ ਕਰਦੇ ਸੀਗੇ, ਉਹ ਰਿਕਵਰ ਕੀਤੇ ਗਏ। ਇਹਨਾਂ ਦੇ ਵਿੱਚ ਹੋ ਅ, ਜਿਹੜਾ ਅੱਗੇ ਇਹਨਾਂ ਦੀ ਹੋਰ ਵੀ ਪੁੱਛਗਿੱਛ ਚੱਲ ਰਹੀ ਹੈ। ਇਹਨਾਂ ਦਾ ਰਿਮਾਂਡ ਮਾਣਯੋਗ ਅਦਾਲਤ ਤੋਂ ਲੈ ਕੇ ਪੰਜ ਦਿਨ ਦੇ ਰਿਮਾਂਡ ਤੇ ਨੇ ਤੇ ਹੋਰ ਵੀ ਸਾਨੂੰ ਉਮੀਦ ਆ ਕਿ ਇਹਨਾਂ ਤੋਂ ਕਾਫੀ ਰਿਕਵਰੀ ਹੋ ਸਕਦੀ ਹੈ।
ਸਰ, ਇਹ ਕਿੱਥੇ ਸੇਲ ਆਊਟ ਕਰਦੇ?
ਫਿਲਹਾਲ ਇਹਨਾਂ ਦਾ ਰਿਮਾਂਡ ਲੈ ਕੇ ਪੁੱਛਗਿੱਛ ਕਰ ਰਹੇ ਹਾਂ। ਉਹਦੇ ਸੰਬੰਧੀ ਇਹਨਾਂ ਦੀ ਜਿਹੜੀ ਨੈਕਸਟ ਇੰਟਰੋਗੇਸ਼ਨ ਹੋਏਗੀ, ਉਹਦੇ ਵਿੱਚ ਪਤਾ ਲੱਗੇਗਾ ਕਿੰਨਾ ਕਿੰਨਾ ਨੂੰ ਸੇਲ ਕਰਦੇ ਸੀ ਜਾਂ ਕੁਝ ਹੋਰ ਵੀ ਮੁ- ਅ, ਜਿਹੜੇ ਆ ਖੋਹ ਵਾਲੀਆਂ ਚੀਜ਼ਾਂ ਰਿਕਵਰ ਹੋਣ ਦੀ ਵੀ ਉਮੀਦ ਹੈ ਤੇ ਕਿੱਥੇ ਕੀਤੀਆਂ ਗਈਆਂ ਉਹ ਵੀ ਟਰੇਸ ਹੋਣ ਦੀ ਉਮੀਦ ਹੈ।
ਸਰ, ਬੈਕਗ੍ਰਾਉਂਡ ਪ੍ਰੈਸ ਨੋਟ ਦੇ ਵਿੱਚ ਮੈਂਸ਼ਨ ਕੀਤਾ ਗਿਆ ਸਰ ਕਿ ਇਹ ਪ੍ਰਵਾਸੀ ਮਜ਼ਦੂਰਾਂ ਨੂੰ ਵੇਚ ਦਿੰਦੇ ਸੀ, ਤੇ ਜਿਨ੍ਹਾਂ ਨੂੰ ਉਹਨਾਂ ਨੇ ਬਾਈਕ ਵੇਚੇ ਆ, ਉਹ ਪ੍ਰਵਾਸੀ ਮਜ਼ਦੂਰ ਵੀ ਲੈਂਦੇ ਗਏ ਨੇ ਸਰ?
ਟੋਟਲ ਕਿੰਨੇ ਆਰੋਪੀ ਸਰ?
ਬਿਲਕੁਲ, ਅ, ਫਿਲਹਾਲ ਅਜੇ ਅਸੀਂ ਰਿਕਵਰੀ ਜਿਹੜੀ ਆ ਉਹਦੇ ਤੇ ਟਾਰਗੇਟ ਕਰ ਰਹੇ ਸੀਗੇ। ਇਹ ਇਨਵੈਸਟੀਗੇਸ਼ਨ ਦਾ ਮੈਟਰ ਆ ਕਿ ਕਿੰਨਾ ਕਿੰਨਾ ਨੂੰ ਵੇਚਦੇ ਸੀਗੇ, ਕਿਉਂਕਿ ਇਹਨਾਂ ਦਾ ਮੋਡਸ ਆਪਰੈਂਡੀ ਮੋਸਟਲੀ ਆਪਾਂ ਕੇਸਿਸ ਦੇ ਵਿੱਚ ਦੇਖਦੇ ਹਾਂ ਇਹੀ ਹੈ ਕਿ ਕਿਸੇ ਨੂੰ ਗਹਿਣੇ ਦੇ ਦਿੰਦੇ ਨੇ ਜਾਂ ਦੋ ਹਜ਼ਾਰ ਦੇ ਉੱਤੇ ਸੇਲ ਕਰ ਦਿੰਦੇ ਨੇ। ਉਹ ਚੀਜ਼ਾਂ ਅਜੇ ਬਾਕੀ ਵੈਰੀਫਾਈ ਕਰ ਰਹੇ ਹਾਂ।
ਬੈਕਗ੍ਰਾਉਂਡ ਕਿੱਦਾਂ ਦਾ ਇਹਨਾਂ ਦਾ?
ਸਰ, ਕਿੰਨੇ
ਬੈਕਗ੍ਰਾਉਂਡ ਇਹਨਾਂ ਦੇ ਵਿੱਚੋਂ ਕੁਝ ਜਿਹੜਾ ਇਹਨਾਂ ਦਾ ਮੇਨ ਹੈਗਾ ਰਜਿੰਦਰ ਬਬਲੂ, ਉਹਦੇ ਉੱਤੇ ਪਹਿਲਾਂ ਵੀ ਜਿਹੜੇ ਬਲਜਿੰਦਰ ਸਿੰਘ ਬਬਲੂ, ਇਹਦੇ ਉੱਤੇ ਪਹਿਲਾਂ ਵੀ ਤਿੰਨ ਚਾਰ ਮੁਕੱਦਮੇ ਇਹੀ ਲੁੱਟ ਖੋਹ ਦੇ ਦਰਜ ਨੇ ਤੇ ਬਾਕੀ ਜਿਹੜੇ ਹੋਰ ਵੀ ਇਹਦੇ ਨਾਲ ਦੋਸ਼ੀ ਨੇ, ਉਹਨਾਂ ਸੰਬੰਧੀ ਵੀ ਵੈਰੀਫਾਈ ਕੀਤਾ ਜਾ ਰਿਹਾ। ਉਹਨਾਂ ਤੇ ਵੀ ਕੁਝ ਮੁਕੱਦਮੇ ਜਿਹੜੇ ਉਹ ਦਰਜ ਨੇ।
ਟੋਟਲ ਆਰੋਪੀ ਕਿੰਨੇ?
ਟੋਟਲ ਜਿਹੜੇ ਨੌਂ ਬੰਦੇ ਇਹਦੇ ਹੁਣ ਤੱਕ ਅਸੀਂ ਅਰੈਸਟ ਕਰ ਚੁੱਕੇ ਹਾਂ।
ਇਹ ਸਰ ਕਿਹੜੇ ਏਰੀਆ ਨਾਲ ਸੰਬੰਧ ਰੱਖਦੇ ਸਰ ਇਹ?
ਇਹ ਮੋਸਟਲੀ ਜਿਹੜੇ ਇਹਨਾਂ ਦੇ ਵਿੱਚੋਂ ਛੇ ਸੱਤ ਜਣੇ ਨੇ, ਇਹ ਪਿੰਡ ਸੰਗੋਵਾਲ, ਥਾਣਾ ਬਿਲਗਾ ਦੇ ਰਹਿਣ ਵਾਲੇ ਨੇ।
ਸਰ, ਜਿਹੜੇ ਮੋਬਾਈਲ ਫੋਨ ਬਰਾਮਦ ਕੀਤੇ ਗਏ, ਇਹਨਾਂ ਦੇ ਕੋਲੋਂ ਰਿਕਵਰੀ ਕੀਤੇ ਗਏ ਆ ਜਾਂ ਇਹਨਾਂ ਨੇ ਸੇਲ ਆਊਟ ਕੀਤੇ ਹੋਏ ਸੀ, ਬਾਅਦ ਚ ਰਿਕਵਰੀ ਕੀਤੇ ਗਏ?
ਇਹਨਾਂ ਦੇ ਕੋਲੋਂ ਰਿਕਵਰ ਕੀਤੇ ਗਏ ਜੀ। ਉਹਦੇ ਵਿੱਚ ਇਹ ਸਾਰਾ ਹੀ ਸਾਡਾ ਜਿਹੜਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਕੁਝ ਚੀਜ਼ਾਂ ਅਸੀਂ ਜਿਹੜੀਆਂ ਆ ਰਿਵੀਲ ਨਹੀਂ ਵੀ ਕਰ ਸਕਦੇ। ਸੋ ਇਹਨਾਂ ਨੂੰ ਜਿਵੇਂ ਜਿਵੇਂ ਸਾਡੀ ਅੱਗੇ ਇਨਵੈਸਟੀਗੇਸ਼ਨ ਕੰਪਲੀਟ ਹੁੰਦੀ ਜਾਏਗੀ, ਇਹ ਚੀਜ਼ਾਂ ਕਵਰ ਹੋ ਜਾਣਗੀਆਂ।
ਸਰ, ਬਾਈਕ ਬਾਈਕ ਕਿੰਨੇ ਇਹਨਾਂ ਤੋਂ ਰਿਕਵਰ ਹੋਏ?
ਬਾਈਕ ਇਹਨਾਂ ਕੋਲ ਤੀਹ ਦੇ ਜਿਹੜੇ ਮੋਟਰਸਾਈਕਲ, ਸੌਰੀ, ਸਤਾਰਾਂ ਮੋਟਰਸਾਈਕਲ, ਤੀਹ ਮੋਬਾਈਲ ਫੋਨ ਜਿਹੜੇ ਆ ਰਿਕਵਰ।
ਤੇ ਸਰ ਸੇਲ ਆਊਟ ਕੀਤੇ ਸੀ ਜਾਂ ਇੱਕੋ ਜਗ੍ਹਾ ਤੇ? ਸਾਨੂੰ ਪਤਾ ਲੱਗਾ ਵੀ ਇੱਕੋ ਜਗ੍ਹਾ ਤੇ ਮੋਟਰਸਾਈਕਲ ਚਾਹੀਦੀ ਨਹੀਂ ਕੀਤੇ ਸੀ।
ਨਹੀਂ, ਇਹ ਵੱਖ-ਵੱਖ ਜਗ੍ਹਾ ਤੋਂ, ਜਿਵੇਂ ਮੈਂ ਦੱਸਿਆ ਜੀ, ਇਹਨਾਂ ਨੇ ਕੁਝ ਜਗ੍ਹਾ ਜਿਵੇਂ ਹਜ਼ਾਰ ਰੁਪਏ ਦਾ ਕਿਸੇ ਨੂੰ ਅ, ਵੇਚ ਦਿੰਦੇ ਨੇ ਜਾਂ ਕਿਸੇ ਨੂੰ ਦੋ ਹਜ਼ਾਰ ਦਾ ਦੇਤਾ ਜਾਂ ਕੁਝ ਲੁਕਾ ਛੁਪਾ ਕੇ ਰੱਖੇ ਸੀਗੇ। ਸੋ ਇਹ ਇਹ ਚੀਜ਼ਾਂ ਜਿਹੜੀਆਂ ਮੈਟਰ ਆਫ ਇਨਵੈਸਟੀਗੇਸ਼ਨ ਨਾਲ ਨਾਲ ਜਿਹੜੀਆਂ ਸਾਡੀਆਂ ਚੱਲਦੀਆਂ ਰਹਿਣਗੀਆਂ।
ਸਰ, ਅਰੈਸਟ ਕਿੱਥੋਂ ਕੀਤੇ ਗਏ ਸੀ?
ਇਹ ਵੱਖ-ਵੱਖ ਏਰੀਆ ਦੇ ਵਿੱਚੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਜੀ।
ਪਰ ਹੋਰ ਵੀ ਬੰਦੇ ਕਾਬੂ ਆਉਣ ਦੀ ਆਸ ਹੈ ਕੋਈ?
ਬਿਲਕੁਲ ਜੀ, ਅ, ਜਿਹੜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹਦੇ ਵਿੱਚ ਇਹਨਾਂ ਨੂੰ ਥੋਰੋਲੀ ਅਸੀਂ ਚੈੱਕ ਕਰ ਰਹੇ ਹਾਂ ਕਿਹੜੀ ਕਿਹੜੀ ਜਗ੍ਹਾ ਤੋਂ ਇਹਨਾਂ ਨੇ ਇਹ ਮੋਬਾਈਲ ਫੋਨ ਤੇ ਮੋਟਰਸਾਈਕਲ ਜਿਹੜੇ ਸੀਗੇ ਉਹ ਖੋਹ ਕੀਤੇ ਨੇ। ਉਹ ਸੰਬੰਧਿਤ ਜਿਹੜੇ ਏਰੀਆਜ਼ ਦੇ ਵਿੱਚ ਵੀ ਉਹਨਾਂ ਸੰਬੰਧਿਤ ਥਾਣਿਆਂ ਨਾਲ ਵੀ ਸੰਪਰਕ ਕੀਤਾ ਜਾ ਰਿਹਾ ਤੇ ਹੋਰ ਵੀ ਸਾਨੂੰ ਉਮੀਦ ਆ ਕਿ ਇਹਨਾਂ ਨੇ ਅ, ਜਿਹੜੇ ਕੁਛ ਲੁੱਟ ਖੋਹ ਵਾਲੇ ਮੋਬਾਈਲ ਜਾਂ ਮੋਟਰਸਾਈਕਲ ਜਾਂ ਕੋਈ ਹੋਰ ਚੀਜ਼ਾਂ ਉਹ ਜੇ ਕਿਤੇ ਸੇਲ ਆਊਟ ਜਾਂ ਕਿਸੇ ਨੂੰ ਉੱਦਾਂ ਗਹਿਣੇ ਦਿੱਤੀਆਂ ਤਾਂ ਉਹ ਵੀ ਰਿਕਵਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ।